ਕੁਛ ਥੋੜਾ ਹੱਲ ਕੱਢਾਂਗੇ ਅਸੀਂ ਬੱਚਿਆਂ ਦਾ। ਤੇ ਕੋਈ ਨਹੀਂ ਆਏ। ਫਿਰ ਕੇਜਰੀਵਾਲ ਆਇਆ ਸੀ, ਉਹ ਵੀ ਇਹ ਵੀ ਕਹਿੰਦਾ, ਮੇਰੀ ਸਰਕਾਰ ਆਈ, ਮੈਂ ਨਾਲੇ ਰਾਹੀਂ ਪਾਣੀ ਭੇਜਾਂਗਾ ਤੁਹਾਡੇ ਬੰਨੇ, ਨਹਿਰੀ ਪਾਣੀ। ਤੇ ਉਹ ਵੀ ਕੁਛ ਵੀ ਨਹੀਂ ਕੀਤਾ ਉਹਨਾਂ।
ਹਾਂ ਬਾਈ, ਤੇ ਅਸੀਂ ਪਿੰਡ ਤੇਜਰ ਵੇਲੇ ਦੇ ਰਹਿਣ ਵਾਲੇ ਹਾਂ। ਇੱਥੇ ਭਗਵੰਤ ਮਾਨ ਆਇਆ ਸੀ, ਉਹਨੇ ਕਿਹਾ ਸੀ ਵੀ ਤੁਹਾਡੀ ਅਸੀਂ ਜਦੋਂ ਸਾਡੀ ਸਰਕਾਰ ਆਵੇਗੀ ਨਾ, ਅਸੀਂ ਤੁਹਾਡੀ ਮਦਦ ਕਰਾਂਗੇ, ਤੁਹਾਡੇ ਬੱਚਿਆਂ ਨੂੰ ਨੌਕਰੀ ਲਗਾਵਾਂਗੇ। ਕੋਈ ਬੱਚਿਆਂ ਦੀ ਨਾ ਕਿਸੇ ਦੀ ਪਤਾ ਸੋਰੀ ਨਹੀਂ ਉਹਨੇ ਅੱਜ ਤੱਕ ਲਿਆ। ਇੱਥੇ ਬਿਮਾਰੀਆਂ ਵਾਧੂ, ਪਾਣੀ ਬੜੇ ਖਰਾਬ ਨੇ, ਬੱਚੇ ਛੋਟੇ ਛੋਟਿਆਂ ਦੇ ਵਾਲ ਸਫੇਦ ਹੋਏ ਜਾਂਦੇ ਨੇ ਤੇ ਪਾਣੀ ਦੀ ਕਾਲਾ ਪੀਲੀਆ, ਕੈਂਸਰ ਵਗੈਰਾ ਵਾਧੂ ਬਿਮਾਰੀਆਂ ਦੇ ਸ਼ਿਕਾਰ ਹੋਏ ਜਾਂਦੇ ਨੇ ਤੇ ਇੱਥੇ ਮਤਲਬ ਕੋਈ ਸਾਡੀ ਮਦਦ ਨਹੀਂ ਕਰਦਾ।
ਹੈਗਾ ਏ। ਤੇ ਸਾਡਾ ਸਾਹਮਣੇ ਘਰ ਹੈਗਾ ਏ ਤੇ 3 ਸਾਲ ਹੋ ਗਏ, ਆਰਓ ਨਹੀਂ ਚੱਲੀ, ਬੰਦ ਪਈ ਏ। ਪੀਰ ਹੈ, ਉਸ 'ਚ ਬਿਮਾਰੀਆਂ ਹੈਗੀਆਂ ਨੇ, ਕੈਂਸਰ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਪਹੁੰਚਿਆ ਪਿੰਡ ਤੇਜਾ ਰਵੇਲਾ, ਜੋ ਕਿ ਬਾਰਡਰ ਦੇ ਬਿਲਕੁਲ ਨਾਲ ਲੱਗਦਾ ਪਿੰਡ, ਗੱਟੀ ਨੰਬਰ 3। ਮੈਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਧੰਨਵਾਦ ਕਰਨਾ ਚਾਹਨਾ ਵੀ ਤੇਜਰ ਵੇਲੇ ਦੇ ਲੋਕ ਜਿਹੜੇ ਇੰਨੇ ਔਖੇ ਸੀਗੇ, ਪਿੰਡ ਦੇ ਵਿੱਚ ਇੰਨਾ ਚਿੱਕੜ ਮੱਚਿਆ ਰਹਿੰਦਾ ਸੀਗਾ, ਸੈਂਟਰ ਸਰਕਾਰ ਨੇ 65 ਲੱਖ ਰੁਪਈਆ ਭੇਜ ਕੇ ਇਸ ਪਿੰਡ ਵਿੱਚ ਆਰਸੀਸੀ ਦਾ ਸਾਰੀ ਫਿਰਨੀ ਪਿੰਡ ਦੀ ਬਣਵਾਈ ਹੈ। 65 ਲੱਖ ਰੁਪਈਆ ਭਾਰਤ ਸਰਕਾਰ ਨੇ, ਮੋਦੀ ਗਵਰਨਮੈਂਟ ਨੇ ਭੇਜ ਕੇ ਮੰਡੀ ਬੋਰਡ ਤੋਂ ਕੰਮ ਕਰਵਾਇਆ ਹੈ। ਆਹ ਦੇਖ ਸਕਦੇ ਹੋ, ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਕੰਮ ਬੋਲਦਾ ਪੂਰੇ ਭਾਰਤ ਵਿੱਚ। ਇਹ ਫਾਜ਼ਿਲਕਾ ਦੇ ਬਾਰਡਰ ਦੇ ਪਿੰਡ ਤੇਜਾ ਰਵੇਲਾ 65 ਲੱਖ ਰੁਪਏ ਲਾਗਤ ਨਾਲ ਜਿਹੜੀ ਸੜਕ ਬਣਾਈ ਗਈ ਹੈ ਪਿੰਡ ਦੀ, ਆਰਸੀਸੀ ਮੋਟੀ ਵਧੀਆ ਸਲੈਬ ਪਾ ਕੇ ਪਿੰਡ ਦੇ ਵਿੱਚ ਤੇਜਾ ਰਵੇਲਾ ਬਾਰਡਰ ਤੇ ਜਿਹੜਾ 3 ਨੰਬਰ ਗੱਟੀ ਹੈ, ਉੱਥੇ ਜਿਹੜਾ ਸੜਕ ਇਹ ਬਣਨ ਤੋਂ ਪਹਿਲਾਂ ਲੋਕ ਇੰਨੇ ਪਰੇਸ਼ਾਨ ਸੀਗੇ। ਇਹ ਸੜਕ ਬਣੀ ਨੂੰ 20-25 ਦਿਨ ਹੀ ਹੋ ਗਏ ਤੇ ਪਿੰਡ ਵਾਸੀ ਬਹੁਤ ਖੁਸ਼ ਨੇ ਸੜਕ ਤੋਂ, ਪ੍ਰਧਾਨ ਮੰਤਰੀ ਸਾਹਿਬ ਦੇ ਕੰਮ ਤੋਂ। ਤੇ ਮੈਂ ਪਿੰਡ ਵਾਸੀ ਮੇਰੇ ਨਾਲ ਨੇ ਗੁਰਨਾਮ ਜੀ, ਇਹ ਵੀ ਤੁਹਾਨੂੰ ਦੱਸਣਗੇ। ਗੁਰਨਾਮ ਜੀ, ਕਦੋਂ ਸੜਕ ਬਣੀ ਹੈ ਵਾਲੀ?
ਜੀ, ਇਹ ਸੜਕ ਬਣੀ ਨੂੰ 20 ਦਿਨ ਹੋ ਗਏ। ਅਸੀਂ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦੇ ਹਾਂ। ਜਿਹੜਾ ਸਾਡਾ ਬਹੁਤ ਮੰਦਾ ਹਾਲ ਸੀ, ਇੱਥੇ ਜਾਂਦੇ ਸੀ, ਡਿੱਗਦੇ ਜਾਂਦੇ ਸੀ, ਚਿੱਕੜ ਵੱਜਿਆ ਰਹਿੰਦਾ ਸੀ। ਤੇ ਪ੍ਰਧਾਨ ਮੰਤਰੀ ਦੇ ਫੰਡ ਦੇ ਵਿੱਚੋਂ ਸੀਸੀ ਫਲੋਰਿੰਗ ਇਹ ਜਿਹੜੀ ਸੜਕ ਬਣਾਈ ਗਈ ਹੈ। ਕਿਉਂ ਅਸੀਂ ਪੜ੍ਹੇ ਲਿਖੇ ਲੋਕ ਆ, ਇੰਨੇ ਵੀ ਨਹੀਂ ਅਨਪੜ੍ਹਤਾ ਜਿਹੜਾ ਸਾਨੂੰ ਨਹੀਂ ਪਤਾ ਵੀ ਇਹ ਸੜਕ ਕਿੱਥੋਂ ਆਈ ਹੈ। ਸੈਂਟਰ ਤੋਂ ਸੜਕ ਮਨਜ਼ੂਰ ਹੋ ਕੇ ਆਈ ਹੈ ਔਰ ਸਾਡੇ ਸੜਕ ਬਣ ਗਈ ਹੈ। ਤੇ ਅਸੀਂ ਪ੍ਰਧਾਨ ਮੰਤਰੀ ਮੋਦੀ ਜੀ ਦਾ ਧੰਨਵਾਦ ਕਰਦੇ ਹਾਂ। ਦੂਜਾ ਜਿਹੜਾ ਜੰਗ ਦਾ ਮਸਲਾ ਲੱਗਿਆ ਹੈ, ਜਿਹੜੀਆਂ ਮਿਸਾਈਲਾਂ, ਡਰੋਨ, ਕੋਈ ਰਾਕਟ ਇੱਧਰ ਨਹੀਂ ਉਹਨਾਂ ਨੇ ਡਿੱਗਣ ਦਿੱਤਾ, ਉਹ ਵੀ ਅਸੀਂ ਪ੍ਰਧਾਨ ਮੰਤਰੀ ਦਾ ਧੰਨਵਾਦ ਕਰਦੇ ਹਾਂ। ਤੇ ਅਸੀਂ ਉਵੇਂ ਹੀ ਬੈਠੇ ਹਾਂ, ਕਿਉਂ ਸਾਨੂੰ ਪਤਾ ਸੀ, ਪ੍ਰਧਾਨ ਮੰਤਰੀ ਨੇ ਕਿਹਾ ਸੀ ਵੀ ਮੈਂ ਦੇਸ਼ ਨਹੀਂ ਝੁਕਣੇ ਦੇਗਾ, ਉਹੀ ਗੱਲ ਉਹਨੇ ਕਰ ਵਿਖਾਈ ਏ।
ਪ੍ਰਧਾਨ ਮੰਤਰੀ ਜੀ ਨੇ ਕਿਹਾ ਹੈ ਵੀ ਮੈਂ ਦੇਸ਼ ਨਹੀਂ ਝੁਕਣੇ ਦਿਆਂਗਾ ਔਰ ਨਾ ਹੀ ਦੇਸ਼ ਰੁਕਣੇ ਦਿਆਂਗਾ। ਨਾ ਉਹਨੇ ਝੁਕਣ ਦਿੱਤਾ ਹੈ, ਨਾ ਰੁਕਣ ਦਿੱਤਾ ਹੈ। ਔਰ ਉਹਨਾਂ ਦਾ ਆਤੰਕਵਾਦ ਨੇ ਜਿਹੜਾ ਕੀਤਾ ਸੀ ਪਹਿਲਗਾਮ ਵਿੱਚ ਹਮਲਾ, ਉਹਦਾ ਬਦਲਾ ਵੀ ਲਿਆ ਔਰ ਸਰਜੀਕਲ ਸਟ੍ਰਾਈਕ ਵੀ ਕੀਤਾ ਹੈ। ਜਿਹੜੀਆਂ ਦੋ ਮੇਰੀਆਂ ਭੈਣਾਂ ਗਈਆਂ ਨੇ ਪਾਕਿਸਤਾਨ ਦੇ ਵਿੱਚ, ਉਹਨਾਂ ਨੂੰ ਮੈਂ ਜੈ ਹਿੰਦ ਕਹਿਣਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ। ਇਹ ਦੇਸ਼ ਦਾ ਜਿਹੜਾ 140 ਕਰੋੜ ਜਨਤਾ ਸਾਰੀ ਉਹਨਾਂ ਫੌਜੀਆਂ ਦੇ ਨਾਲ ਹੈ, ਆਰਮੀ ਦੇ ਨਾਲ ਹੈ, ਜਿਹੜੇ ਜੰਗ ਲੜ ਕੇ ਜਿੱਤੀ ਨੇ ਤੇ ਔਰ ਉਹਨਾਂ ਨੂੰ ਚੰਗੀ ਮਾਰ ਦਿੱਤੀ ਨੇ। ਮੈਂ ਧੰਨਵਾਦ ਕਰਦਾ ਹਾਂ ਪ੍ਰਧਾਨ ਮੰਤਰੀ ਜੀ ਦਾ ਵੀ। ਇਸੇ ਤਰ੍ਹਾਂ ਸੈਂਟਰ ਤੋਂ ਸਾਨੂੰ ਜਿਹੜੇ ਸੜਕਾਂ ਪਿੰਡਾਂ ਦੇ ਵਿੱਚ ਸੀਸੀ ਫਲੋਰਿੰਗ ਬਣਾਏ ਜਾਣ ਤੇ ਔਰ ਅਸੀਂ ਸੈਂਟਰ ਤੋਂ ਮੰਗ ਕਰਦੇ ਹਾਂ, ਜਿਹੜਾ ਪੰਜਾਬ ਸਰਕਾਰ ਨਹੀਂ ਕੰਮ ਕਰ ਰਹੀ, ਉਹ ਪ੍ਰਧਾਨ ਮੰਤਰੀ ਮੋਦੀ ਆਪਣੀਆਂ ਟੀਮਾਂ ਭੇਜੇ ਜਾਂ ਡੀਸੀ ਨੂੰ ਜਿਵੇਂ ਕਹੇ ਤੇ ਸਾਡੇ ਕੰਮ ਕਰਵਾਉਣ।